ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਸ਼ਨੀਵਾਰ ਤੇ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਡਿਸਕ੍ਰਿਪਸ਼ਨ 'ਚ ਮਿਲਦੀ ਆ। ਅਤੇ ਹੁਣ ਜਿਵੇਂ ਪੇਪਰ ਦੀ ਤਰੀਕ ਅਨਾਉਂਸ ਹੋ ਗਈ ਤੀਜੇ ਮਹੀਨੇ ਦੀ, ਪੇਪਰ ਦੀ ਤਰੀਕ ਕਰਕੇ ਆਪਾਂ ਸ਼ਨੀਵਾਰ ਨੂੰ ਦੂਜੀਆਂ ਡਿਕਟੇਸ਼ਨਾਂ ਬੰਦ ਕਰੀਆਂ ਸੀ ਵੀ ਤਾਂ ਜੋ ਤੁਸੀਂ ਇਹ ਪੇਪਰ ਵੱਲ ਧਿਆਨ ਦੇ ਸਕੋ। ਹੁਣ ਆਪਾਂ ਅਗਲੇ ਮਹੀਨੇ ਤੋਂ ਡੇਲੀ ਆਪਾਂ ਤਿੰਨ ਦੀ ਥਾਂ 'ਤੇ ਦੋ ਡਿਕਟੇਸ਼ਨਾਂ ਦਿਆ ਕਰਾਂਗੇ, ਤਾਂ ਜੋ ਤੁਹਾਨੂੰ ਪੰਜਾਬੀ ਦੇ ਇਹ ਪੇਪਰ ਲਈ ਟਾਈਮ ਮਿਲ ਜੇ, ਅਤੇ ਸ਼ਨੀਵਾਰ ਐਤਵਾਰ ਨੂੰ ਆਪਾਂ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਿਆ ਕਰਾਂਗੇ। ਚਲੋ ਹੁਣ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਪਹਿਲਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ, ਫਿਰ ਪ੍ਰੋਪਰ ਪੈਰੇ। ਰੈਡੀ ਹੋ? ਹਾਂਜੀ, ਰੈਡੀ। ਸੰਸਾਰ ਪੱਧਰ ਉੱਤੇ ਸਥਿਤ ਖੇਤੀਬਾੜੀ ਅਤੇ ਭੋਜਨ ਸੁਰੱਖਿਆ ਵਰਗੀਆਂ ਚੁਣੌਤੀਆਂ ਨਾਲ ਨਜਿੱਠਣ ਲਈ ਬ੍ਰਿਕਸ ਦੇਸ਼ਾਂ ਵੱਲੋਂ ਨਿਰਮਿਤ ਕੀਤੇ ਯੂਨੀਵਰਸਿਟੀ ਨੈੱਟਵਰਕ ਵਿੱਚ ਪੀ ਏ ਯੂ ਦੀ ਸ਼ਮੂਲੀਅਤ ਹੋਈ ਹੈ ਡੰਡੀ। ਇਸ ਤੋਂ ਭਾਵ ਹੁਣ ਪੀ ਏ ਯੂ ਬ੍ਰਿਕਸ ਦੇਸ਼ਾਂ ਦੇ ਉਹਨਾਂ ਚੋਣਵੇਂ ਸੰਸਥਾਨਾਂ ਵਿੱਚ ਸ਼ਾਮਲ ਹੋ ਗਈ ਹੈ, ਜਿਹੜੀਆਂ ਸੰਸਥਾਵਾਂ ਸਾਂਝੇ ਰੂਪ ਵਿੱਚ ਬਹੁਭਾਂਤੀ ਖੋਜ, ਸਿੱਖਿਆ ਅਤੇ ਕਾਢਾਂ ਦੇ ਮੰਤਵ ਨਾਲ ਸਮੂਹਿਕ ਕਾਰਜ ਨਾਲ ਜੁੜਨਗੀਆਂ। ਲਓ ਜੀ, ਟਰਾਇਲ ਪੈਰਾ ਤੁਹਾਡਾ ਪੂਰਾ ਹੋ ਗਿਆ। ਹੁਣ ਆਪਾਂ ਪ੍ਰੋਪਰ ਪੈਰੇ ਬੋਲਾਂਗੇ ਅਤੇ ਉਹਦੀ ਪੰਜਾਬੀ ਤੁਹਾਨੂੰ ਮਿਲੂਗੀ ਡਿਸਕ੍ਰਿਪਸ਼ਨ ਦੇ ਵਿੱਚ, ਅਤੇ ਉਹਨਾਂ ਦੇ ਵਿੱਚ ਦੋ ਮਿੰਟ ਦੀ ਖਾਲੀ ਵੀਡੀਓ ਚੱਲੂ ਜਿਹਦੇ ਤੁਸੀਂ ਪੈਰਾ ਰੀਡ ਕਰਨਾ। ਹੁਣ ਰੈਡੀ ਹੋ ਜਾਓ, ਆਪਾਂ ਬੋਲਣ ਲੱਗਦੇ ਹਾਂ ਪ੍ਰੋਪਰ ਪੈਰਾ। ਹਾਂਜੀ, ਰੈਡੀ। ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰਾਂ ਅਤੇ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਦਾਅਵੇ ਅੱਜ ਕੱਲ੍ਹ ਸਿਰਫ ਕਾਗਜ਼ੀ ਰਿਪੋਰਟਾਂ, ਭਾਸ਼ਣਾਂ ਅਤੇ ਇਸ਼ਤਿਹਾਰਾਂ ਤੱਕ ਹੀ ਸੀਮਤ ਦਿਖਾਈ ਦੇ ਰਹੇ ਹਨ, ਜਦ ਕਿ ਜ਼ਮੀਨੀ ਪੱਧਰ ਉੱਤੇ ਹਕੀਕਤ ਇਸ ਤੋਂ ਬਿਲਕੁਲ ਉਲਟ ਅਤੇ ਚਿੰਤਾਜਨਕ ਹੈ ਡੰਡੀ। ਅਜਿਹਾ ਇਸ ਲਈ ਕਿਉਂਕਿ ਹਰ ਰੋਜ਼ ਅਖਬਾਰਾਂ ਅਤੇ ਮੀਡੀਆ ਵਿੱਚ ਮਹਿਲਾਵਾਂ ਨਾਲ ਹੋ ਰਹੀਆਂ ਮਾੜੀਆਂ ਘਟਨਾਵਾਂ ਇਹ ਸਪਸ਼ਟ ਕਰ ਦਿੰਦੀਆਂ ਹਨ ਕਿ ਕਨੂੰਨਾਂ ਦੀ ਮੌਜੂਦਗੀ ਦੇ ਬਾਵਜੂਦ ਨਾ ਤਾਂ ਅਪਰਾਧੀਆਂ ਦੇ ਮਨਾਂ ਵਿੱਚ ਕਨੂੰਨ ਦਾ ਡਰ ਹੈ ਅਤੇ ਨਾ ਹੀ ਪੀੜਤ ਔਰਤਾਂ ਨੂੰ ਤੁਰੰਤ ਅਤੇ ਢੁਕਵਾਂ ਇਨਸਾਫ ਮਿਲ ਪਾ ਰਿਹਾ ਹੈ ਡੰਡੀ। ਕਈ ਮਾਮਲਿਆਂ ਵਿੱਚ ਪੁਲਿਸ ਦੀ ਲਾਪਰਵਾਹੀ, ਜਾਂਚ ਵਿੱਚ ਨਾਜਾਇਜ਼ ਦੇਰੀ, ਦੋਸ਼ੀਆਂ ਨੂੰ ਮਿਲਦਾ ਰਾਜਨੀਤਿਕ ਜਾਂ ਸਮਾਜਿਕ ਸਹਾਰਾ ਅਤੇ ਪੀੜਤ ਉੱਤੇ ਬਣਾਇਆ ਗਿਆ ਦਬਾਅ ਉਸ ਦੇ ਜ਼ਖਮਾਂ ਉੱਤੇ ਲੂਣ ਛਿੜਕਣ ਵਰਗਾ ਸਾਬਿਤ ਹੁੰਦਾ ਹੈ, ਜਿਸ ਕਾਰਨ ਕਈ ਔਰਤਾਂ ਖੁੱਲ੍ਹ ਕੇ ਸ਼ਿਕਾਇਤ ਕਰਨ ਤੋਂ ਵੀ ਡਰਦੀਆਂ ਹਨ ਡੰਡੀ। ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਔਰਤਾਂ ਦੀ ਸੁਰੱਖਿਆ ਨੂੰ ਸਿਰਫ ਚੁਣਾਵੀ ਨਾਅਰਾ ਜਾਂ ਕਾਗਜ਼ੀ ਯੋਜਨਾ ਨਾ ਬਣਾਇਆ ਜਾਵੇ, ਸਗੋਂ ਕਨੂੰਨਾਂ ਨੂੰ ਸਖਤੀ ਅਤੇ ਨਿਰਪੱਖਤਾ ਨਾਲ ਲਾਗੂ ਕਰਕੇ, ਪ੍ਰਸ਼ਾਸਨ ਨੂੰ ਸੰਵੇਦਨਸ਼ੀਲ ਬਣਾ ਕੇ ਅਤੇ ਸਮਾਜ ਦੀ ਸੋਚ ਵਿੱਚ ਬੁਨਿਆਦੀ ਬਦਲਾਅ ਲਿਆ ਕੇ ਹੀ ਮਹਿਲਾਵਾਂ ਨੂੰ ਅਸਲ ਮਾਇਨੇ ਵਿੱਚ ਸੁਰੱਖਿਅਤ, ਸਨਮਾਨਿਤ ਅਤੇ ਨਿਰਭੈ ਜੀਵਨ ਦਿੱਤਾ ਜਾ ਸਕਦਾ ਹੈ ਡੰਡੀ। ਮਹਿਲਾ ਸੁਰੱਖਿਆ। ਲਓ ਜੀ, ਹੁਣ ਤੁਸੀਂ ਪੈਰਾ ਰੀਡ ਕਰੋ, ਫਿਰ ਆਪਾਂ ਦੋ ਮਿੰਟ ਬਾਅਦ ਦੂਜਾ ਬੋਲਾਂਗੇ। ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ।
ਰੈਡੀ। ਤੁਸੀਂ ਸਾਰਿਆਂ ਨੇ ਮਸ਼ਹੂਰ ਵਿਗਿਆਨੀ ਐਲਬਰਟ ਆਈਨਸਟਾਈਨ ਦਾ ਨਾਂ ਤਾਂ ਸੁਣਿਆ ਹੀ ਹੋਵੇਗਾ। ਉਸ ਨੇ ਬਹੁਤ ਸਾਰੀਆਂ ਖੋਜਾਂ ਕਰਕੇ ਸੰਸਾਰ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਡੰਡੀ। ਉਹ ਹਮੇਸ਼ਾ ਹੀ ਜੇ ਕੋਈ ਕੰਮ ਕਰਦਾ ਜਾਂ ਫਿਰ ਕਿਤੇ ਵੀ ਜਾਂਦਾ ਤਾਂ ਆਪਣੇ ਡਰਾਈਵਰ ਨੂੰ ਨਾਲ ਰੱਖਦਾ ਸੀ ਡੰਡੀ। ਉਹ ਅਕਸਰ ਬਹੁਤ ਸਾਰੇ ਸਕੂਲਾਂ ਕਾਲਜਾਂ ਵਿੱਚ ਬੱਚਿਆਂ ਨੂੰ ਸਿੱਖਿਆ ਦੇਣ ਜਾਂਦਾ ਸੀ ਡੰਡੀ। ਇੱਕ ਵਾਰ ਉਹ ਕਿਸੇ ਕਾਲਜ ਵਿੱਚ ਜਾ ਰਹੇ ਸਨ ਤਾਂ ਉਹਨਾਂ ਦੇ ਡਰਾਈਵਰ ਨੇ ਕਿਹਾ ਕਿ ਜੋ ਕੰਮ ਤੁਸੀਂ ਕਰਦੇ ਹੋ ਉਹ ਮੈਂ ਵੀ ਕਰ ਸਕਦਾ ਹਾਂ ਡੰਡੀ। ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਅਕਸਰ ਇੱਕੋ ਹੀ ਭਾਸ਼ਣ ਦਿੰਦੇ ਹੋ ਜੋ ਮੈਨੂੰ ਵੀ ਯਾਦ ਹੋ ਗਿਆ ਹੈ ਅਤੇ ਮੈਂ ਵੀ ਬੋਲ ਸਕਦਾ ਹਾਂ ਡੰਡੀ। ਜਿਸ ਜਗ੍ਹਾ ਐਲਬਰਟ ਆਈਨਸਟਾਈਨ ਜਾ ਰਿਹਾ ਸੀ ਉੱਥੇ ਉਹਨਾਂ ਨੂੰ ਕਿਸੇ ਨੇ ਵੀ ਨਹੀਂ ਦੇਖਿਆ ਸੀ ਡੰਡੀ। ਉਹਨਾਂ ਨੇ ਆਪਣੇ ਡਰਾਈਵਰ ਨੂੰ ਕਿਹਾ ਕਿ ਠੀਕ ਹੈ, ਇਸ ਵਾਰ ਮੇਰੀ ਜਗ੍ਹਾ ਤੂੰ ਜਾਵੇਂਗਾ ਅਤੇ ਭਾਸ਼ਣ ਦੇਵੇਂਗਾ ਡੰਡੀ। ਉਸੇ ਤਰ੍ਹਾਂ ਹੀ ਹੋਇਆ ਡੰਡੀ। ਡਰਾਈਵਰ ਨੇ ਬਿਲਕੁਲ ਐਲਬਰਟ ਆਈਨਸਟਾਈਨ ਵਾਂਗ ਭਾਸ਼ਣ ਦਿੱਤਾ ਡੰਡੀ। ਜਦੋਂ ਭਾਸ਼ਣ ਖਤਮ ਹੋਇਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਮੇਰਾ ਡਰਾਈਵਰ ਹੈ। ਸਭ ਇਹ ਦੇਖ ਕੇ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਪਰ ਇਹ ਸਭ ਮਸ਼ਹੂਰ ਵਿਗਿਆਨੀ ਐਲਬਰਟ ਨਾਲ ਰਹਿਣ ਦਾ ਹੀ ਨਤੀਜਾ ਸੀ।